ਕੰਧੀ ਉੱਤੇ ਰੁਖੜਾ ਕਿਚਰਕ ਬੰਦੇ ਬੰਨੇ ਧੀਰ, ਫਰੀਦਾ ਕੱਚੇ ਭਾਂਡੇ ਰੱਖੀਐ ਕਿਚਰਕ ਤਾਈ ਨੀਰ।
ਕਿਚਰ ਹੈ
ਕਿ ਰਾਰੇ ਨੂੰ ਉੱਪਰ ਹੈ। ਕੰਧੀ ਉੱਤੇ ਰੁਖੜਾ ਕਿਚਰਕ ਬੰਦੇ ਧੀਰ, ਪਹਿਲਾ ਕੱਕਾ
ਜਿਹੜਾ ਰੁੱਖ, ਜਿਹੜਾ ਰੁੱਖ ਕੰਧ ਉੱਤੇ ਖੜਾ, ਕਿਨਾਰੇ ਤੇ ਖੜਾ, ਦਰਿਆ ਦੀ ਢਾਹ ਤੇ ਜਾਂ ਦੀਵਾਰ ਤੇ ਜੰਮਿਆ ਹੋਇਆ ਰੁੱਖ। ਦੀਵਾਰ ਤੇ ਵੀ ਜੰਮੇ ਹੁੰਦੇ ਰੁੱਖ, ਕੱਚੀਆਂ ਕੰਧਾਂ ਹੁੰਦੀਆਂ ਸੀ ਅੱਗੇ, ਕੁਝ ਪਿੱਪਲ ਵਗੈਰਾ ਰੁੱਖ ਜੰਮੇ ਹੁੰਦੇ ਸੀ,
ਉਹ ਜੰਮਦੇ ਪੱਕੀਆਂ 'ਚ ਵੀ ਜੰਮੀ ਜਾਂਦੇ ਫਿਰ ਤਾਂ।
ਪੱਕੀਆਂ ਦੇ ਵੀ ਜੰਮੇ ਹੁੰਦੇ ਨੇ। ਵੀ ਉਹ ਕਿੰਨਾ ਚਿਰ ਖੜਾ ਰਹੂਗਾ, ਆਖਰ ਉਹਨੇ ਵੱਡਾ ਹੋਊ, ਦੀਵਾਰ ਢਾਹ ਦੇਣੀ ਹੈ। ਜੇ ਆਪਾਂ ਕੰਧ ਦਾ ਅਰਥ ਦੀਵਾਰ ਵੀ ਲੈ ਲਈਏ, ਕੰਧ ਲੈ ਲਈਏ, ਤਾਂ ਵੀ ਕੋਈ ਗੱਲ ਹੈ। ਜ਼ਮੀਨ ਤੇ ਤਾਂ ਰੁੱਖ ਟਿਕ ਸਕਦਾ, ਕੰਧ 'ਚ ਮਿੱਟੀ ਜ਼ਰੂਰ ਹੁੰਦੀ ਹੈ, ਪਰ ਰੁੱਖ ਦਾ ਭਾਰ ਥੋੜੀ ਸਾਰ ਸਕਦੀ ਹੈ ਉਹ।
ਹੈਗੀ।
ਦੀਵਾਰ ਤੇ ਜਿਹੜਾ ਰੁੱਖ ਪੈਦਾ ਹੋ ਗਿਆ, ਉਹ ਕਿੰਨਾ ਕੁ ਚਿਰ ਉਹ ਦੇਖੂਗਾ ਵੀ ਮੇਰੀ ਜ਼ਿੰਦਗੀ ਹੈ, ਕਿੰਨਾ ਕੁ ਚਿਰ ਧੀਰਜ ਰਹੂ ਉਹਨੂੰ, ਉਹ ਤਾਂ ਡਿੱਗਿਆ ਹੀ ਡਿੱਗਿਆ ਕਿਸੇ ਦਿਨ। ਉਹ ਬੰਦਾ ਮਾਲਕ ਨਹੀਂ ਉਹਨੂੰ ਪੁੱਟ ਕੇ ਪਰੇ ਮਾਰਨਾ ਵੀ ਮੇਰੀ ਕੰਧ ਢਾਹੂਗਾ, ਕੋਠਾ ਢਾਹ ਦੂ, ਤੇ ਨਹੀਂ ਤਾਂ ਕੰਧ ਉਹਨੇ ਢਾਹ ਲੈਣੀ ਹੈ। ਜੇ ਮਾਲਕ ਇਹੋ ਜਿਹਾ ਨਾ ਵੀ ਪਿੱਪਲ ਨਹੀਂ ਪੱਟਣਾ, ਜੋ ਮਰਜ਼ੀ ਹੋ ਜਾਏ, ਫਿਰ ਉਹ ਦੀਵਾਰ ਢਾਹੂ, ਉਹਨੇ ਤਾਂ ਗਿਰਨਾ ਹੀ ਗਿਰਨਾ ਇੱਕ ਦਿਨ ਧਰਤੀ ਤੇ।
ਕੰਧ ਦਾ ਡਿੱਗ।
ਹਾਂ, ਕਿੱਚਰ ਬੰਦੇ ਧੀਰ,
ਕੰਧੀ ਉੱਤੇ ਰੁੱਖਾ ਕਿਚਰਕ ਬੰਨੇ ਧੀਰ,
ਕਿੰਨਾ ਕੁ ਚਿਰ ਧੀਰ ਬੰਨੂ?
ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰ ਤਾਈ ਨੀਰ।
ਹਾਂ, ਕੱਚੇ ਭਾਂਡੇ 'ਚ ਕਿੰਨਾ ਚਿਰ ਤੁਸੀਂ ਪਾਣੀ ਰੱਖ ਲਓਗੇ? ਉਹ 'ਚ ਜੇ ਪਾ ਵੀ ਦਓਗੇ, ਪੰਜ ਸੱਤ ਦਸ ਮਿੰਟ ਪਾਣੀ ਟਿਕੂਗਾ ਉਹ 'ਚ, ਬਾਕੀ ਭਾਂਡੇ ਨੇ ਖੁਰ ਜਾਣਾ, ਪਾਣੀ ਨੇ ਭਾਂਡੇ ਨੇ ਗਿੱਲਾ ਹੋ ਕੇ ਬਹਿ ਜਾਣਾ ਥੱਲੇ, ਉਤਲੇ ਵਜ਼ਨ ਨਾਲੇ ਪਾਣੀ ਰੁੜ ਜਾਣਾ। ਹਾਂਜੀ,
ਫਰੀਦਾ ਮਹੱਲ ਨਿਸਖਾ ਰਹਿ ਗਏ।
ਕੱਚਾ ਭਾਂਡਾ ਮਤਲਬ ਜਿਹੜਾ ਸਰੀਰ ਹੈ ਕੱਚਾ ਭਾਂਡਾ, ਇਹਦੇ 'ਚ ਕਿੰਨਾ ਚਿਰ ਆਤਮਾ ਨੂੰ ਤੁਸੀਂ ਰੱਖ ਲਓਗੇ ਸਾਂਭ ਕੇ? ਇਹ ਕੰਧੀ ਉੱਤੇ ਰੁਖੜਾ ਹੀ ਹੈ ਸਰੀਰ ਦੇ ਵਿੱਚ ਜਿਹੜੀ ਆਤਮਾ, ਇਹਦੀ ਬਹੁਤੀ ਜ਼ਿੰਦਗੀ ਨਹੀਂ ਹੈ। ਗੱਲ ਸਰੀਰ ਦੀ ਔਰ ਆਤਮਾ ਦੀ ਹੈ। ਬਹੁਤ ਲੰਬੀ ਜ਼ਿੰਦਗੀ ਨਹੀਂ ਹੈ ਸਰੀਰ ਦੇ ਵਿੱਚ ਤੁਹਾਡੀ। ਬਸ ਦੋਏ ਪ੍ਰਮਾਣ ਸਰੀਰ ਦੇ, ਸਰੀਰ ਹਮੇਸ਼ਾ ਰਹਿਣ ਵਾਲਾ ਨਹੀਂ, ਬਹੁਤ ਥੋੜੀ ਦੇਰ ਰਹਿਣ ਵਾਲਾ, ਆਤਮਾ ਹਮੇਸ਼ਾ ਰਹਿਣ ਵਾਲੀ ਹੈ। ਹਾਂਜੀ।